ਜੀ। ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਗ੍ਰੇਡਡ ਮੱਝ, ਨੀਲੀ ਰਾਵੀ ਚ ਗ੍ਰੇਡਡ, ਮਗਰ ਕੱਟੀ ਆ, ਫੀਮੇਲ ਕਾਫ ਆ, ਦੇਖ ਸਕਦੇ ਹੋ ਤੁਸੀਂ। ਕੱਟੀ ਵੀ ਗ੍ਰੇਡਡ ਆਈ ਆ, ਚੰਗੇ ਥਣ ਹਵਾਨੇ ਦੀ ਆ, ਸੋਹਣੇ ਦੀ, ਚੰਗਾ ਰਿਕਾਰਡ ਆ। ਵੀਡੀਓ ਐਂਡ ਤੱਕ ਬਣੇ ਰਹੋ। ਅੱਜ ਆਪਾਂ ਚੌਦਾਂ ਦਸੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ, ਦੋ ਹਜ਼ਾਰ ਬਾਈ, ਚੌਦਾਂ ਦਸੰਬਰ, ਦੋ ਡੇਢ ਕੁ ਵਜੇ ਦਾ ਟਾਈਮ ਆ। ਸੋ ਐਂਡ ਤੱਕ ਵੀਡੀਓ ਦੇ ਬਣੇ ਰਹੋ, ਫੁੱਲ ਡਿਟੇਲ ਮੱਝ ਦੀ ਤੁਹਾਨੂੰ ਸ਼ੇਅਰ ਕਰਾਂਗੇ। ਆ ਥਣ ਹਵਾਨਾ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਚਾਰੇ ਥਣ ਪੀੜ੍ਹੀ ਦੇ ਪਾਵੇ ਟਾਈਪ ਨੁੱਕਰਾਂ ਤੇ ਲੱਗੇ ਹੋਏ ਆ, ਪੂਰਾ ਮੋਟੀ ਤੇ ਪੋਲੀ ਚਵਾਈ ਆ। ਬੌਹਲੀ ਆਪਾਂ ਇਹਦੀ ਕੱਢ ਚੁੱਕੇ ਆ। ਸੁਬਾਹ ਇਹ ਸੂਈ ਸੀਗੀ, ਜੇਰ ਵਗੈਰਾ ਇਹਦੀ ਪੈ ਚੁੱਕੀ ਆ, ਦੇਖ ਸਕਦੇ ਹੋ। ਜੇਰ ਬਹੁਤ ਮੇਨ ਕੰਮ ਹੁੰਦਾ ਜੇਰ ਦਾ, ਇਹ ਪੈ ਚੁੱਕੀ ਆ। ਸੁਬਾਹ ਸੂਈ ਸੀਗੀ, ਡੇਢ ਕੁ ਵਜੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਚੌਦਾਂ ਦਸੰਬਰ ਨੂੰ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਲਈ ਕੋਲ ਚੰਗੀਆਂ ਗਾਵਾਂ ਸੂਈਆਂ ਸਵਾਈਆਂ ਤੇ ਮੱਝਾਂ ਹਮੇਸ਼ਾ ਮਿਲਦੀਆਂ ਨੇ। ਕੋਈ ਵੀਰ ਨੇ ਖਰੀਦਣੀ ਹੋਵੇ ਤਾਂ ਵੀ ਸੰਪਰਕ ਕਰ ਸਕਦਾ, ਵੇਚਣ ਵਾਸਤੇ ਵੀ ਚੰਗੀ ਮੱਝ, ਚੰਗੀ ਗਾਂ ਆਪਣੇ ਨਾਲ ਸੰਪਰਕ ਕਰ ਸਕਦਾ। ਸੋ ਆਜੋ ਤੁਹਾਨੂੰ ਮੱਝ ਦੀ ਡਿਟੇਲ ਦਿੰਨੇ ਆ। ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਨੇ ਦੂਜੇ ਸੂਏ ਪਾਇਆ ਹੋਇਆਗਾ, ਤੀਜੇ ਸੂਏ ਅੱਜ ਇਹ ਸੂਈ ਆ ਚੌਦਾਂ ਦਸੰਬਰ ਨੂੰ। ਆ ਦੂਸਰੀ ਸਾਈਡ ਤੋਂ ਵੀ ਥਣ ਹਵਾਨਾ ਚੈੱਕ ਕਰਾ ਦਿੰਨਾ, ਸੋਹਣਾ ਥਣ ਲੱਗਿਆ ਹੋਇਆਗਾ, ਪੂਰੀ ਠੰਡੀ ਸੀਲ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ। ਤੋਰ ਪੁੱਤ। ਹਵਾਨਾ ਐਚ ਐਫ ਗਾਵਾਂ ਵਾਲਾ ਲਈ ਫਿਰਦੀ ਆ ਕਿਸਾਨ ਵੀਰੋ, ਜੱਜਮੈਂਟ ਕਰ ਲਿਓ ਮੱਝ ਦਾ। ਪਿੱਠ ਦੀ ਪੂਰੀ ਚੌੜੀ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਗੋਲ ਸਿੰਗ ਆ। ਚੰਗਾ ਨੀਲੀ ਰਾਵੀ ਦਾ ਬੱਚਾ ਵੀ ਇਹ ਤੋਂ ਆਪਾਂ ਲੈ ਸਕਦੇ ਆ, ਚੰਗਾ ਸੀਮਨ ਅੱਗੇ ਭਰਾ ਕੇ। ਆ ਤੋਰ ਵਗੈਰਾ ਦੇ ਸਕਦੇ ਹੋ ਮਹਿੰਦੀ। ਹਵਾਨਾ ਤਾਂ ਐਚ ਐਫ ਗਾਂ ਵਾਲਾ ਗਾ। ਐਤਕੀ ਚੰਗੀ ਸੇਵਾ ਦੇ ਨਾਲ ਵੀਹ ਲੀਟਰ ਤੱਕ ਜਾਣਾ ਚਾਹੀਦਾ ਇਹਨੂੰ। ਹੌਲੀ ਮੋੜੀ ਪੁੱਤ, ਹੌਲੀ, ਥੱਲੇ ਗਿੱਲਾ। ਪੂਰਾ ਸਾਹਣ ਵਰਗੀ ਮੱਝ ਆ ਇਹ। ਆ ਹਵਾਨਾ ਫੇਰ ਦੇਖ ਸਕਦੇ ਹੋ, ਥਣ। ਲੈ ਜਾ ਪੁੱਤ, ਗਾਹਾਂ ਨੂੰ ਲੈ ਜਾ, ਇੱਕ ਵਾਰ ਗਾਹਾਂ ਨੂੰ ਲੈ। ਆ ਤੋਰਾ ਦੇਖ ਸਕਦੇ ਹੋ ਮੱਝ ਦਾ, ਸੋਹਣਾ ਹਵਾਨੇ ਦੀ ਤੇ ਸੋਹਣੇ ਬੋਡੀ ਸਟਰਕਚਰ ਦੀ ਆ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਮੱਝ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।